ਜਿਹੜੇ ਅਹੁਦੇਦਾਰਾਂ ਚੋਣ ਹੋਈ ਹੈ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਵਰਿੰਦਰ ਕੁਮਾਰ ਜੀ ਪ੍ਰਧਾਨ, ਨਿਸ਼ਾਨ ਸਿੰਘ ਮੀਤ ਪ੍ਰਧਾਨ, ਹਰਭਜਨ ਸਿੰਘ ਮੀਤ ਪ੍ਰਧਾਨ, ਦਲਬੀਰ ਸਿੰਘ ਮੀਤ ਪ੍ਰਧਾਨ, ਜਾਰਜ ਮੀਤ ਪ੍ਰਧਾਨ, ਭਗਵਾਨ ਸਿੰਘ ਸਲਾਹਕਾਰ, ਰਣਜੀਤ ਸਿੰਘ ਸਲਾਹਕਾਰ, ਸੁਰਿੰਦਰ ਕੌਰ ਮੁੱਖ ਸਲਾਹਕਾਰ, ਜਸਪਾਲ ਸਿੰਘ ਕਾਨੂੰਨੀ ਸਲਾਹਕਾਰ, ਕਸ਼ਮੀਰ ਸਿੰਘ ਕਮੇਟੀ ਮੈਂਬਰ ਤੇ ਬੇਅੰਤ ਕੌਰ ਕਮੇਟੀ ਮੈਂਬਰ। ਇਹ 11 ਮੈਂਬਰ ਅੱਜ ਚੁਣੇ ਗਏ ਸੀਗੇ।
ਠੀਕ ਹੈ ਜੀ।
ਹੁਣ ਇਹ ਆਪਣੇ 5 ਸਾਲ ਇਹ ਸੇਵਾਵਾਂ ਨਿਭਾਉਣਗੇ।
ਠੀਕ ਹੈ ਜੀ, thank you.
ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ। ਇਹ ਇੱਕ ਪਹਿਲਾ ਮੌਕਾ ਹੈ ਕੋਈ ਜਿਹੜਾ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ। ਇਹ ਸਾਡੇ ਬਹੁਤ ਹੀ ਚੰਗੇ ਭਾਗ ਨੇ। ਜੇਕਰ ਅਸੀਂ ਇਹਨੂੰ ਚੰਗੀ ਡੂੰਘਾਈ ਨਾਲ ਸੋਚੀਏ, ਜੋ ਕੁਛ ਵੀ ਪਿੱਛੇ ਹੋਇਆ ਉਹਨਾਂ ਤੇ ਆਪਾਂ ਮਿੱਟੀ ਪਾਈਏ, ਅੱਗੋਂ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਚੰਗੀ ਸੇਧ ਦਈਏ। ਇਹੋ ਹੀ ਮੇਰੀ ਅਪੀਲ ਹੈ ਪਿੰਡ ਨਿਵਾਸੀਆਂ ਨੂੰ, ਕਿਤੇ ਬਹਿ ਕੇ ਜੇ ਕੋਈ ਗਿਲੇ ਸ਼ਿਕਵੇ ਨੇ ਇੱਕ ਦੂਜੇ ਨਾਲ, ਅਸੀਂ ਜੇ ਕੋਈ ਮੇਰੇ ਕੋਲ ਗਲਤੀ ਹੋਈ ਹੋਵੇ ਜਾਂ ਕਿਸੇ ਭੈਣ ਭਰਾ ਕੋਲ ਗਲਤੀ ਹੋਵੇ, ਇੱਕ ਦੂਜੇ ਨੂੰ ਬਹਿ ਕੇ ਅਸੀਂ ਨਿਬੇੜ ਸਕੀਏ। ਤੇ ਇਸ ਤਰ੍ਹਾਂ ਹੀ ਜੇ ਸਰਬਸੰਮਤੀ ਹੋਵੇ, ਪਿੰਡ ਦੇ ਵਿਕਾਸ ਦੇ ਵਿੱਚ ਚਾਰ ਗੁਣਾ ਤਰੱਕੀ ਹੋਏਗੀ। ਕਿਉਂ ਜਦੋਂ ਗਿਲੇ ਸ਼ਿਕਵੇ ਹੁੰਦੇ ਨੇ, ਆਪਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਹਾਂ, ਉਹਦੇ ਨਾਲ ਤਰੱਕੀ 'ਚ ਰੁਕਾਵਟ ਆਉਂਦੀ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਫਿਰ ਸਾਨੂੰ, ਜਿਹੜੇ ਬੰਦੇ ਚਲੇ ਜਾਂਦੇ ਨੇ, ਉਹਨਾਂ ਨੂੰ ਦੋਸ਼ ਦਿੰਦੀਆਂ ਨੇ। ਉਸ ਨੂੰ ਗਲਤੀ ਨੂੰ ਅਸੀਂ ਸੁਧਾਰੀਏ ਤੇ ਇਹੋ ਹੀ ਮੇਰੀ ਅਪੀਲ ਹੈ ਕਿ ਇਸ ਤਰ੍ਹਾਂ ਹੀ ਜਿਹੜੇ ਫੈਸਲੇ ਨੇ ਇੱਦਾਂ ਸਰਬਸੰਮਤੀ ਨਾਲ ਲਏ ਜਾਣ ਤੇ ਪਿੰਡ ਨੂੰ ਅੱਗੇ ਤੋਰਿਆ ਜਾਵੇ।
ਬਹੁਤ ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਚੀਮਾ ਸਾਹਿਬ, ਹਾਂ ਚੀਮਾ ਸਾਹਿਬ, ਕੁਝ ਬੋਲੋ ਤੁਸੀਂ ਵੀ। ਹਾਂ, ਧੰਨਵਾਦ ਹੀ ਕਰੋ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪਿੰਡ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਪਾਰਟੀ ਬਾਜ਼ੀ ਤੋਂ ਉੱਠ ਕੇ ਬਹੁਤ ਵਧੀਆ ਫੈਸਲਾ ਲਿਆ ਹੈ। ਇਹ ਪਿੰਡ ਦੀ ਤਰੱਕੀ ਵਾਸਤੇ ਹੋਰ ਫਾਇਦਾ ਹੋਏਗਾ। ਮੈਂ ਸਾਰੇ ਹੀ ਨਗਰ ਦਾ ਬਹੁਤ ਧੰਨਵਾਦ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਨੂੰ ਮੀਤ ਪ੍ਰਧਾਨ ਬਣਾਇਆ ਗਿਆ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਮੈਂ ਤੇ ਇਹ ਕਹਿਣਾ ਮੈਂ ਜੋ ਵੀ ਮੈਨੂੰ ਇਹਨਾਂ ਦਿੱਤਾ ਉਹਦਾ ਅੱਗੇ ਵੀ ਪੂਰਾ ਜ਼ੋਰ ਨਾਲ ਕੰਮ ਕਰਨੇ, ਹੁਣ ਵੀ ਕਰਾਂਗੇ, ਹੁਣ ਸੋਸਾਇਟੀ ਨੂੰ ਬਚਾਵਾਂਗੇ ਇਹਨੂੰ।
ਹਾਂਜੀ, ਹਾਂਜੀ। ਠੀਕ ਹੈ ਜੀ।
ਉਤਲੀ ਮੰਜ਼ਿਲ ਤੇ ਲਿਆਵਾਂਗੇ ਜੀ।
ਹਾਂਜੀ ਵੀ ਭਾਜੀ ਨਿਸ਼ਾਨ ਸਿੰਘ ਜੀ, ਤੁਹਾਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ ਹੈ ਸੁਸਾਇਟੀ ਦਾ। ਤੇ ਜਿਸ ਤਰੀਕੇ ਨਾਲ ਲੀਹੋਂ ਉਤਰ ਚੁੱਕੀ ਹੈ ਸੁਸਾਇਟੀ, ਇਹਨੂੰ ਦੁਬਾਰਾ ਸਟੈਂਡ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹਨਾਂ ਹਾਲਾਤਾਂ ਵਿੱਚ ਤੁਸੀਂ ਕਿੱਦਾਂ ਸੁਸਾਇਟੀ ਨੂੰ ਚੁੱਕ ਕੇ ਉੱਪਰ ਖੜੋਗੇ, ਕਿੱਦਾਂ ਉਹ ਮਿਹਨਤ ਕਰੋਗੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ੍ਰੀ ਵਰਿੰਦਰ ਸਾਹਿਬ ਦੇ ਨਾਲ ਤਨ ਮਨ ਤਨ ਮਨ ਗੁਰੂ ਹੋ ਕੇ ਮਦਦ ਕਰਾਂਗੇ, ਜੋ ਯੋਗਦਾਨ ਪਾਵਾਂਗੇ ਤੇ ਸੁਸਾਇਟੀ ਨੂੰ ਅੱਗੇ ਲੈ ਕੇ ਜਾਵਾਂਗੇ। ਤੇ ਬਾਕੀ ਜੋ ਇਹ ਸਰਬਸੰਮਤੀ ਹੋਈ ਹੈ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਸਾਰੇ ਪਿੰਡ ਦੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ ਤੇ ਸਾਰੇ ਕੰਮ ਵਧੀਆ ਚੱਲਣਗੇ।
Thank you ਜੀ, ਧੰਨਵਾਦ ਜੀ। ਹਾਂਜੀ, ਹਾਂਜੀ, ਸੀਨੀਅਰ ਮੀਤ ਪ੍ਰਧਾਨ ਜੀ, ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਆਪਾਂ ਜੋ ਵੀ ਪਿੰਡ ਦੇ ਸਹਿਯੋਗ ਨਾਲ ਕੀਤਾ, ਵਧੀਆ ਹੋ ਗਿਆ ਕੰਮ। ਆਪਾਂ ਸ਼ਾਹੀ ਦੇ ਨਾਲ ਹੀ ਜੋ ਵੀ ਕਹਿਣਗੇ, ਹਰ ਹਾਰੀ ਨਾਲ ਆਪਾਂ ਨਾਲ ਚੱਲਾਂਗੇ।
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਹੁਦੇਦਾਰ ਬਣੇ ਹੋ ਤੁਸੀਂ ਵੀ ਸੁਸਾਇਟੀ ਦੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਵਧੀਆ ਮਤਾ ਪਾਇਆ ਸਾਰਿਆਂ ਨੇ ਰਲ ਮਿਲ ਕੇ ਜਿਹੜਾ।
ਠੀਕ ਹੈ ਜੀ। ਹਾਂਜੀ।
ਤੇ ਬਹੁਤ ਵਧੀਆ ਦਾ ਸਾਡੀ ਨਿਭਾਵਾਂਗੇ ਸਾਰੇ ਰਲ ਮਿਲ ਕੇ।
ਠੀਕ ਹੈ ਜੀ। ਹਾਂਜੀ, ਕੁਝ ਬੋਲੋ। ਹਾਂਜੀ।
ਹਾਂਜੀ, ਜਿਹੜੀ ਸਾਨੂੰ ਜ਼ਿੰਮੇਵਾਰੀ ਮਿਲੀ ਆ, ਇਹ ਅਸੀਂ ਤਨੋਂ ਮਨੋਂ ਜ਼ੋਰ ਲਾ ਕੇ ਨਿਭਾਵਾਂਗੇ।
ਹਾਂਜੀ, ਠੀਕ ਹੈ ਜੀ।
ਖੁਸ਼ੀ ਦੇ ਨਾਲ।
Thank you, thank you ਜੀ, thank you. ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਅਸੀਂ ਜਿੱਦਾਂ ਹੁਣ ਸਾਨੂੰ ਜਿੰਨੀ ਜ਼ਿੰਮੇਵਾਰੀ ਸੌਂਪੀ ਹੈ, ਵਧੀਆ ਤੋਂ ਵਧੀਆ ਕੰਮ ਕਰਾਂਗੇ, ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਸੁਸਾਇਟੀ ਅੱਗੇ ਲਿਆਵਾਂਗੇ।
ਧੰਨਵਾਦ ਜੀ, ਧੰਨਵਾਦ ਜੀ। ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹੋ ਹੀ ਕਿ ਬਹੁਤ ਵਧੀਆ ਅਸੀਂ ਸਰਬਸੰਮਤੀ ਨਾਲ ਚੋਣ ਚੁਣੀ ਹੈ, ਬਹੁਤ ਵਧੀਆ, ਸਾਨੂੰ ਪਰਮਾਤਮਾ ਏਦਾਂ ਹੀ ਖੁਸ਼ੀਆਂ ਬਖਸ਼ੇ, ਵਧੀਆ ਇਮਾਨਦਾਰੀ ਨਾਲ ਕੰਮ।
ਧੰਨਵਾਦ ਜੀ। ਹਾਂਜੀ, ਸਰਦਾਰ ਗਰੀਬ ਸਿੰਘ ਜੀ, ਤੁਸੀਂ ਸਕੱਤਰ ਵੀ ਰਹੇ ਹੋ ਗੁਰਦੁਆਰਾ ਸਾਹਿਬ ਦੇ, ਪ੍ਰਧਾਨ ਵੀ, ਔਰ ਬੜੇ ਸੁਲਝੇ ਹੋਏ ਹੋ, ਸੁਸਾਇਟੀ ਦੇ ਵੀ ਤੁਸੀਂ ਅਹੁਦੇਦਾਰ ਰਹੇ ਹੋ। ਤੁਸੀਂ ਅੱਜ ਜੋ ਸਰਬਸੰਮਤੀ ਹੋਈ ਹੈ ਤੁਹਾਡੇ ਨਗਰ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ ਨੇ, ਬੜੇ ਕੀ ਪਰਸਨ ਬੰਦੇ ਨੇ, ਚੰਗੇ ਚੰਗੇ ਅਹੁਦਿਆਂ ਤੇ ਬਿਰਾਜਮਾਨ ਨੇ, ਪਰ ਇਹ ਪਹਿਲੀ ਵਾਰੀ ਸਾਡਾ ਮੌਕਾ ਹੈ ਮੇਰਾ ਜ਼ਿੰਦਗੀ 'ਚ ਵੀ ਕਿ ਏਡੇ ਵੱਡੇ ਭਰਾ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ, ਸਰਬਸੰਮਤੀ ਦਾ ਇਹ ਮਤਲਬ ਹੁੰਦਾ ਵੀ ਕੋਈ ਦ્વੈਤ ਭਾਵਨਾ ਨਹੀਂ, ਸਾਰੇ ਭਰਾ ਨੇ ਸਹਿਯੋਗ ਦੇਣਾ ਹੈ ਤੇ ਹੋਣਾ ਵੀ ਇੱਦਾਂ ਚਾਹੀਦਾ, ਕਿਉਂਕਿ ਜਿਹੜੀ ਕੋਆਪਰੇਟਿਵ ਸੁਸਾਇਟੀ ਹੈ, ਇਹ ਜਿਹੜੀ ਮੂਵਮੈਂਟ ਹੈ ਸਹਿਕਾਰਤਾ ਦੀ, ਇਹਦੇ ਵਿੱਚ ਤੇ ਕੋਈ ਪਾਰਟੀ ਪੱਧਰ ਦੀ ਗੱਲ ਹੋਣੀ ਹੀ ਨਹੀਂ ਚਾਹੀਦੀ, ਕਿਉਂਕਿ ਜਿਹੜਾ ਵੀ ਮੈਂਬਰ ਹੈ, ਪ੍ਰਧਾਨ ਹੈ ਜਾਂ ਜੂਨੀਅਰ ਜਾਂ ਸੀਨੀਅਰ ਮੀਤ ਪ੍ਰਧਾਨ ਹੈ, ਹਾਂਜੀ, ਅਗਰ ਉਹ ਡਿਫਾਲਟਰ ਨਹੀਂ, ਉਹਦਾ ਲੈਣ ਦੇਣ ਠੀਕ ਹੈ ਤੇ ਸਾਰੇ ਬੰਦੇ ਪ੍ਰਧਾਨ ਨੇ। ਬਿਲਕੁਲ। ਜੇ ਪ੍ਰਧਾਨ ਡਿਫਾਲਟਰ ਹੈ, ਉਹਨੂੰ ਕੁਝ ਵੀ ਬੈਂਕ ਚੋਂ ਨਹੀਂ ਮਿਲਣਾ, ਇੱਥੋਂ ਵੀ ਨਹੀਂ ਮਿਲਣਾ। ਔਰ ਇਹ ਬੜਾ ਵਧੀਆ ਹੈ। ਔਰ ਲਾਸਟ ਨੂੰ ਤੇ ਬਹੁਤ ਵਾਰੀ ਮੌਕਾ, ਮੈਂ 24 ਸਾਲ ਜਿਹੜਾ ਹੈ ਉਹ ਸੈਕਟਰੀ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਰਿਹਾ ਔਰ ਪੰਜਾਬ ਸਾਰੇ ਦਾ 12,000 ਮੁਲਾਜ਼ਮਾਂ ਦਾ ਪ੍ਰਧਾਨ ਰਿਹਾ। ਬ੍ਰਹਮਪੁਰਾ ਉਸ ਵੇਲੇ ਬ੍ਰਹਮਪੁਰਾ ਜੀ ਉਸ ਵੇਲੇ ਸਹਿਕਾਰਤਾ ਮੰਤਰੀ ਸਨ।
ਬ੍ਰਹਮਪੁਰਾ ਜੀ, ਹਾਂਜੀ। ਠੀਕ।
ਔਰ ਅਸੀਂ ਰਲ ਮਿਲ ਕੇ ਐਡਾ ਵਧੀਆ ਕੰਮ ਕੀਤਾ। ਔਰ ਮੈਂ ਇੱਥੇ ਇਹ ਵੀ ਥੋੜ੍ਹਾ ਵਰਣਨ ਕਰਨ ਯੋਗ ਹੈ ਕਿ ਇਹ ਜਿਹੜੇ ਬੈਠੇ ਆ ਨਾ ਅੱਜ ਆਪਾਂ ਜਿਹੜੀ ਇਮਾਰਤ ਦੇਖ ਰਹੇ ਹਾਂ, ਇਹ ਦੋ ਬੰਦਿਆਂ ਦਾ ਬੜਾ ਵੱਡਾ ਦੇਣ ਹੈ, ਸੋਹਣ ਲਾਲ ਤੇ ਬਖਸ਼ੀ ਜੀ। ਉਹਨਾਂ ਨੇ ਇਸ ਕੋਆਪਰੇਟਿਵ ਸੁਸਾਇਟੀ ਨੂੰ ਇੱਥੇ ਲਿਆਂਦਾ, ਨਹੀਂ ਤੇ ਜਦੋਂ ਮਰਜਨ ਹੋਈਆਂ ਨੇ ਸੁਸਾਇਟੀਆਂ, ਇਹ ਸੁਸਾਇਟੀ ਸਾਡੇ ਪਾਸੋਂ ਖਿਸਕ ਗਈ ਸੀ। ਇਸ ਕਰਕੇ ਭਾਈ ਅੱਜ ਜਿਹੜੇ ਪ੍ਰਧਾਨ ਸਾਡੇ ਪਰਾਸ਼ਰ ਜੀ ਚੁਣੇ ਗਏ ਨੇ, ਵਰਿੰਦਰ ਜੀ, ਉਹਨਾਂ ਨੂੰ, ਜੂਨੀਅਰ ਤੇ ਸੀਨੀਅਰ ਮੀਤ ਪ੍ਰਧਾਨ, ਉਹਨਾਂ ਨੂੰ ਇਸ ਮੌਕੇ ਤੇ ਬਹੁਤ ਵੱਡੀ ਵਧਾਈ ਹੈ। ਔਰ ਮੈਂ ਆਗ੍ਰਹਿ ਕਰਦਾ ਕਿ ਇਸੇ ਤਰ੍ਹਾਂ ਹੀ ਰਲ ਕੇ ਜਿਹੜਾ ਵੀ ਕਾਰਜ ਹੈ ਆਪਾਂ ਰਲ ਕੇ ਕਰੀਏ, ਉਹਦਾ ਨਜ਼ਾਰਾ ਹੀ ਕੁਝ ਹੋਰ ਹੈ।
ਮੈਂ ਥੋੜ੍ਹਾ ਜਿਹਾ ਇਹ ਤੋਂ ਹਟ ਕੇ ਤੁਹਾਨੂੰ ਇੱਕ ਸਵਾਲ ਕਰ ਦਿਆਂ ਕਿ ਜਿੱਦਾਂ ਤੁਹਾਡੇ ਨਗਰ ਵਿੱਚ ਅੱਜ ਬੜੇ ਹੀ ਸੁਚੱਜੇ ਤਰੀਕੇ ਦੇ ਨਾਲ ਪਿੰਡ ਵਾਸੀਆਂ ਨੇ ਬੜਾ ਹੀ ਇੱਕ ਸਹਿਯੋਗ ਦਾ ਇੱਕ ਅਹਿਸਾਸ ਕਰਾਇਆ ਹੈ, ਔਰ ਜੋ ਆਉਣ ਵਾਲੀ ਇਲੈਕਸ਼ਨ ਹੈ, ਨਵੰਬਰ ਦਸੰਬਰ 'ਚ ਸ਼ਾਇਦ ਹੋਵੇ, ਸਰਪੰਚੀ ਦੀ ਇਲੈਕਸ਼ਨ ਹੈ, ਕੀ ਉਦੋਂ ਵੀ ਇਹ ਪਿੰਡ ਵਾਸੀ ਇੱਦਾਂ ਹੀ ਸਹਿਯੋਗ ਨਾਲ ਕੋਈ ਕਦਮ ਲੈ ਸਕਦੇ ਨੇ ਜਿਹੜਾ ਕਿ ਪਿੰਡ ਵਾਸਤੇ ਵਧੀਆ ਰਵੇ, ਨਾ ਕਿ ਉਹ 35-35 ਲੱਖ, 40-40 ਲੱਖ ਰੁਪਈਆ ਲਾ ਕੇ ਸਰਪੰਚੀ ਲੈਣੀ, ਉਹਦਾ ਮੈਂ ਤਾਂ ਸਮਝਦਾ ਕੋਈ ਫਾਇਦਾ ਨਹੀਂ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ ਜੀ?
ਦੇਖੋ, ਮੇਰਾ ਵਿਚਾਰ ਬੜਾ ਸਪਸ਼ਟ ਹੈ।
ਹਾਂਜੀ।
ਤੇ ਸੰਗਤ ਦੇ ਨਾਲ ਵਿਚਾਰ ਹੈ, ਕਿਉਂਕਿ ਅਸੀਂ 1947 ਤੋਂ ਲੈ ਕੇ ਅੱਜ ਤੱਕ ਭਾਈ ਭਤੀਜਾਵਾਦ, ਬਰਾਦਰੀਵਾਦ, ਐਡਾ ਵੱਡਾ ਖਰਚਾ ਕਰਕੇ ਸ਼ਰਾਬਾਂ ਪੀਣੀਆਂ, ਨਸ਼ੇ ਕਰਨੇ, ਵੰਡਣੇ, ਇਹ ਬੜੀ ਵੱਡੀ ਇੱਕ ਬੱਜਰ ਕੁਰਹਿਤ ਹੈ। ਜੇ ਅਸੀਂ ਸਾਰੇ ਜਿੱਦਾਂ ਹੁਣ ਚੱਲੇ ਹਾਂ, ਬਿਨਾਂ ਭੇਦਭਾਵ ਤੋਂ, ਬਿਨਾਂ ਵਿਤਕਰੇ ਤੋਂ, ਬਿਨਾਂ ਇਹ ਸਮਝੇ ਅਸੀਂ ਉਸ ਪੰਚਾਇਤ ਨੂੰ ਵੀ ਚੁਣੀਏ, ਇਹ ਬੜਾ ਵੱਡਾ ਮਾਣ ਤੇ ਸਤਿਕਾਰ ਹੈ। ਔਰ ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਜਾਏਗੀ ਕਿ ਰਾਏਪੁਰ ਅਰਾਈਆਂ ਨੂੰ ਸਾਡੇ ਤੇ ਇੱਕ ਦਾਗ ਲੱਗਾ। ਉਹ ਦਾਗ ਕਾਹਦਾ? ਇੱਥੇ ਪਾਰਟੀ ਬਾਜ਼ੀ ਬੜੀ ਹੈ, ਇੱਥੇ ਚੋਣਾਂ ਦੇ ਹੋ ਜਾਂਦੀਆਂ ਨੇ, ਪਰ ਇੱਕ ਦੂਜੇ ਦੀਆਂ ਲੱਤਾਂ ਖਿੱਚਦੀਆਂ ਨੇ। ਮੈਂ ਸਮਝਦਾ ਜੇ ਆਪਾਂ ਸਾਰੇ ਰਲ ਕੇ ਯੋਗ ਉਮੀਦਵਾਰਾਂ ਦੀ ਚੋਣ ਕਰੀਏ, ਸਰਪੰਚ ਦੀ ਚੋਣ ਕਰੀਏ, ਮੈਂਬਰਾਂ ਦੀ ਚੋਣ ਕਰੀਏ, ਇਹ ਬੜਾ ਵੱਡਾ ਲਾਹਾ ਹੈ। ਮੇਰੀ ਇਹ ਨਿੱਜੀ ਰਾਏ ਹੈ ਔਰ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਬਤੌਰ ਐਕਸਪੀਰੀਅੰਸ ਆਰਮੀ ਦਾ ਵੀ, ਐਕਸਪੀਰੀਅੰਸ ਕੋਆਪਰੇਟਿਵ ਸੁਸਾਇਟੀ ਦਾ ਵੀ, ਤੇ ਸਤਿਗੁਰਾਂ ਜੀ ਦਾ ਜੋ ਪ੍ਰਧਾਨਗੀ ਦਾ ਅਹੁਦਾ ਜਾਂ ਸੇਵਕ ਦਾ ਅਹੁਦਾ ਮੈਨੂੰ ਮਿਲਿਆ, ਮੈਂ ਤੇ ਆਪਣੇ ਤਜਰਬੇ ਨਾਲ ਇਹ ਗੱਲ ਕਰਾਂਗਾ। ਉਹਨਾਂ ਨੂੰ ਬੇਨਤੀ ਵੀ ਕਰਾਂਗਾ ਸਾਰਿਆਂ ਨੂੰ, ਆਪਾਂ ਰਲ ਕੇ ਚੱਲੀਏ, ਇਹਦੇ ਵਿੱਚ ਫਾਇਦਾ ਹੀ ਹੈ, ਨਾ ਕਿ ਲੱਤਾਂ ਖਿੱਚਣ ਦਾ। ਬਹੁਤ ਅਸੀਂ ਨੁਕਸਾਨ ਕਰਾ ਚੁੱਕੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਔਰ ਹਰ ਇੱਕ ਦੇ ਮਨ 'ਚ ਅੱਜ ਵੀ ਉਹ ਗੱਲ ਰੜਕਦੀਆਂ ਨੇ ਕੁਝ ਗੱਲਾਂ, ਪਰ ਉਹਨਾਂ ਸਾਰੀਆਂ ਨੂੰ ਭੁਲਾਉਣਾ ਪਏਗਾ। ਔਰ ਸਾਨੂੰ ਜਿਹੜੇ ਅਸੀਂ ਚੁਣੇ ਜਾਂਦੇ ਹਾਂ, ਸਾਨੂੰ ਵੀ ਆਪਣੇ ਫਰਜ਼ਾਂ ਦੀ ਪੂਰਤੀ ਕਰਨੀ ਪਏਗੀ, ਇਹ ਸੋਚਣਾ ਪਏਗਾ।
ਬਿਲਕੁਲ ਜੀ।
ਔਰ ਮੇਰੀ ਇਹ ਨਿੱਜੀ ਰਾਏ ਇਹੋ ਹੀ ਹੈ। ਮੈਂ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਜਿੱਥੇ ਵੀ ਹੋਰ ਕੋਈ ਤੁਹਾਡਾ ਸਵਾਲ ਹੋਵੇ ਤੇ ਪੁੱਛ ਸਕਦੇ ਹੋ।
ਮੈਂ ਆਸ ਕਰਦਾ ਜੀ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਪਿੰਡਾਂ ਦੇ ਲੋਕ ਵੀ ਤੁਹਾਡੇ ਪਿੰਡ ਤੋਂ ਸੇਧ ਲੈਣਗੇ ਔਰ ਆਉਣ ਵਾਲੇ ਸਮੇਂ 'ਚ ਵੱਖ-ਵੱਖ ਪਿੰਡਾਂ ਵਿੱਚ ਕੀ ਤੁਹਾਡੇ ਪਿੰਡ ਵਿੱਚ ਵੀ ਅਸੀਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਰਬਸੰਮਤੀ ਨਾਲ ਹੀ ਸਾਰੇ ਕੰਮ ਹੋਣ, ਸਿਰੇ ਚੜ੍ਹਨ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।